ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਹਰ ਜਸ ਰੇ ਮਨਾ ਗਏ ਲੈ, ਜੋ ਸੰਗੀ ਹੈ ਤੇਰੋ। ਅਵਸਰ ਬੀਤਿਓ ਜਾਤ ਹੈ, ਕਹਿਓ ਮਾਨ ਲੈ ਮੇਰੋ। ਅਵਸਰ ਬੀਤਿਓ ਜਾਤ ਹੈ, ਕਹਿਓ ਮਾਨ ਲੈ ਮੇਰੋ। ਜਸ ਗਾਲੋ ਵਾਹਿਗੁਰੂ ਦਾ ਪਿਆਰਿਓ, ਮਨ ਨੂੰ ਇਕਾਗਰ ਕਰਕੇ। ਜਸ ਗਾਲੋ ਵਾਹਿਗੁਰੂ ਦਾ ਪਿਆਰਿਓ, ਮਨ ਨੂੰ ਇਕਾਗਰ ਕਰਕੇ। ਜਸ ਗਾਲੋ ਵਾਹਿਗੁਰੂ ਦਾ ਪਿਆਰਿਓ, ਮਨ ਨੂੰ ਇਕਾਗਰ ਕਰਕੇ। ਜਸ ਗਾਲੋ ਵਾਹਿਗੁਰੂ ਦਾ ਪਿਆਰਿਓ, ਮਨ ਨੂੰ ਇਕਾਗਰ ਕਰਕੇ। ਮਨ ਨੂੰ ਇਕਾਗਰ ਕਰਕੇ, ਮਨ ਨੂੰ ਇਕਾਗਰ ਕਰਕੇ। ਮਨ ਨੂੰ ਇਕਾਗਰ ਕਰਕੇ, ਮਨ ਨੂੰ ਇਕਾਗਰ ਕਰਕੇ। ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ। ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਔਰ ਮਹਾਂਪੁਰਖਾਂ ਦੀਆਂ ਅਸੀਸਾਂ ਦੇ ਨਾਲ, ਬਾਬਾ ਬੁੱਢਾ ਸਾਹਿਬ ਜੀ ਦੀਆਂ ਨਜ਼ਰਾਂ ਦੇ ਨਾਲ ਆਪ ਜੀਆਂ ਨੇ ਠੰਡ ਦੀ ਨਾ ਪਰਵਾਹ ਕਰਦੇ ਹੋਏ ਅੰਮ੍ਰਿਤ ਵੇਲਾ ਸੰਭਾਲ ਕਰਕੇ ਸੰਗਤ ਨਾਲ ਮਿਲ ਕੇ ਜਪ ਰਹੇ ਹੋ ਸਤਨਾਮ ਸ੍ਰੀ। ਵੱਡੇ ਭਾਗ, ਸ੍ਰੇਸ਼ਟ ਭਾਗ ਆਪ ਸੰਗਤਾਂ ਤੇ ਪੂਜਣ ਯੋਗ ਹੋ, ਜੋ ਇਹ ਨਾਮ ਦੀਆਂ ਬਰਕਤਾਂ ਆਪਣੇ ਹਿਰਦੇ ਵਿੱਚ ਵਸਾ ਰਹੇ ਹੋ। ਇਹ ਮਤ ਕੋਈ ਜਾਣੇ ਕਿ ਇਹ ਖੇਡ ਕੋਈ ਐਵੇਂ ਹੀ ਆ। ਇਹ ਜਿਹੜਾ ਜਪ ਤਪ ਆ ਨਾ, ਬੜਾ ਵੱਡਾ ਲਾਹਾ ਆ ਇਹਦਾ। ਕੋਈ ਕਵੇ ਕਿ ਮੈਂ ਇੰਨਾ ਚਿਰ ਹੋ ਗਿਆ ਆਉਂਦਿਆਂ ਨੂੰ, ਤੋੜਨ ਵਾਲੇ ਤੋੜਦੇ ਨੇ ਤੇ ਜੋੜਨ ਵਾਲੇ ਜੋੜਦੇ ਨੇ। ਜਿਹੜੀ ਟੁੱਟੀ ਹੋਈ ਚੀਜ਼ ਜੁੜ ਜਾਵੇ ਨਾ, ਤੇ ਸੰਸਾਰ ਦੇ ਲੋਕ ਬੜੇ ਖੁਸ਼ ਹੋ ਜਾਂਦੇ ਨੇ ਕਿ ਸਾਡੀ ਟੁੱਟੀ ਹੋਈ ਚੀਜ਼ ਜੁੜੀ ਹੈ ਤੇ ਸਾਡਾ ਕੰਮ ਚੱਲ ਜਾਣਾ ਆ। ਇਸੇ ਤਰ੍ਹਾਂ ਰੱਬ ਵੀ ਬੜਾ ਖੁਸ਼ ਹੋ ਜਾਂਦਾ ਆ ਕਿ ਮੇਰੇ ਟੁੱਟੇ ਹੋਏ ਜੀ ਨਾਲ ਸੰਗਤ ਦੇ ਜੁੜ ਕੇ ਜਪ ਰਹੇ ਨੇ ਸਤਨਾਮ ਸ੍ਰੀ। ਰੱਬ ਦੀਆਂ ਵੀ ਨਜ਼ਰਾਂ ਪੈਂਦੀਆਂ ਨੇ ਤੇ ਉਹਨੂੰ ਵੀ ਖੁਸ਼ੀ ਮਿਲਦੀ ਹੈ ਜਿਹੜਾ ਨਾਮ ਜਪਦਾ ਆ। ਕਈ ਵਾਰੀ ਕੀ ਹੁੰਦਾ ਆ ਕਿ ਸਾਡੇ ਪਿਛਲੇ ਜਨਮਾਂ ਦੇ ਗੁਨਾਹ ਇੰਨੇ ਨੇ, ਪਾਪ ਇੰਨੇ ਨੇ, ਕੁਕਰਮ ਅਸੀਂ ਇੰਨੇ ਕੀਤੇ ਹੁੰਦੇ ਨੇ, ਇਹ ਜਨਮ ਵਿੱਚ ਮਾਲਕ ਉਹਨਾਂ ਤੇ ਹੀ ਮਸਾਂ ਪਰਦਾ ਪਾਉਂਦਾ ਆ। ਤੇ ਕਈ ਵਾਰੀ ਬੰਦਾ ਸੋਚਦਾ ਕਿ ਮੈਂ ਇੰਨਾ ਚਿਰ ਸਾਧੂਆਂ ਸੰਤਾਂ ਦੀ ਸੰਗਤ ਕਰਦਾ ਆ ਰਿਹਾ, ਮੈਨੂੰ ਆਹ ਨਹੀਂ ਮਿਲਿਆ, ਮੇਰਾ ਆਹ ਦੁੱਖ ਨਹੀਂ ਕੱਟਿਆ ਗਿਆ। ਕਿਤੇ ਨਾ ਕਿਤੇ ਮਨ ਅੰਦਰ ਝਾਤੀ ਮਾਰਿਆ ਕਰੀਏ, ਜੇ ਸੰਗਤ ਨਾਲ ਮਿਲ ਕੇ ਜਾਂਦੇ ਆ, ਸਾਧੂਆਂ ਸੰਤਾਂ ਦੀ ਸੰਗਤ ਕਰਦੇ ਆ, ਮਨ ਇਕਾਗਰ ਸਾਡਾ ਹੁੰਦਾ ਆ।
ਇਹ ਨਾ ਹੁੰਦੀ ਹੋਵੇ ਕਿ ਪੰਜ ਘੰਟੇ ਸੰਗਤ ਕੀਤੀ ਹੈ ਤੇ ਉਹਦੇ ਵਿੱਚੋਂ ਚਾਰ ਘੰਟੇ ਆ ਜਿਹੜਾ ਦੁਨੀਆਦਾਰੀ ਕਮਾਈ ਹੋਵੇ, ਇੱਕ ਘੰਟਾ ਜਿਹੜਾ ਖਾਣ ਪੀਣ ਦੇ ਚੱਕਰਾਂ 'ਚ ਲੰਘਾ ਦਿੱਤਾ ਹੋਵੇ, ਤੇ ਪੰਜ ਘੰਟੇ ਤੇਰੇ ਲੇਖੇ ਵਿੱਚ ਤਾਂ ਨਾ ਲੱਗੇ। ਜੇ ਸਾਧੂ ਸੰਤਾਂ ਨੇ ਕੋਈ ਬਚਨ ਕੀਤਾ ਤੇ ਉਹਦਾ ਵੀ ਜਿਹੜਾ ਆ ਮੋੜ ਕੇ ਜਵਾਬ ਦੇਣਾ। ਜੇ ਕਹਿਣਾ ਉਹਨਾਂ ਨੇ ਕਿ ਲੰਗਰ ਵਾਸਤੇ ਦਸਵੰਧ ਕੱਢੋ, ਗੁਰੂ ਘਰ ਵਾਸਤੇ ਦਸਵੰਧ ਕੱਢੋ, ਤੇ ਆਪਾਂ ਨਿੰਦਿਆ ਕਰਨੀ। ਤੇ ਸਤਿਗੁਰੂ ਜੀ ਤੇ ਕਹਿੰਦੇ ਨੇ ਨਿੰਦਾ ਭਲੀ ਕਿਸੇ ਕੀ ਨਾਹੀ, ਕਿਸੇ ਦੀ ਵੀ ਨਹੀਂ ਨਿੰਦਿਆ ਕਰਨੀ ਚਾਹੀਦੀ। ਆਪੋ ਆਪਣੇ ਕਰਮ ਬੀਜ ਰਹੇ ਆ ਤੇ ਆਪੋ ਆਪਣਾ ਛਕ ਰਹੇ ਆ। ਤੇ ਇਸ ਕਰਕੇ ਅੱਜ ਆਏ ਆ, ਇਹਦਾ ਲਾਹਾ ਕੱਲ ਨੂੰ ਮਿਲੇਗਾ ਜ਼ਰੂਰ। ਆਉਣ ਵਾਲੇ ਸਮੇਂ ਦੇ ਵਿੱਚ ਔਖੀਆਂ ਘਾਟੀਆਂ ਤੋਂ ਰੱਬ ਜ਼ਰੂਰ ਬਚਾਉਂਦਾ ਆ। ਪਰ ਜਿਨ੍ਹਾਂ ਨੇ ਪੁੰਨ ਬੀਜੇ ਨੇ, ਜਿਨ੍ਹਾਂ ਨੇ ਨਾਮ ਬੀਜਿਆ ਆ, ਤੇ ਉਹਨਾਂ ਨੇ ਇਹ ਵੱਢਣਾ ਵੀ ਤੇ ਹੈਗਾ ਹੀ ਆ ਨਾ, ਇਹ ਫਲ ਵੀ ਤੇ ਮਿਲਣਾ ਹੀ ਆ ਨਾ ਉਹਨਾਂ ਨੂੰ। ਜੇ ਕਿਸਾਨ ਨੇ ਅੱਜ ਕਣਕ ਬੀਜੀ, ਮਿਹਨਤ ਕੀਤੀ ਹੈ, ਉਹ ਤੇ ਹਲ ਪੰਜਾਲੀ ਚਲਾਈ ਹੈ, ਖਰਚਾ ਲਾਇਆ, ਬੀਜ ਪਾਇਆ ਵਿੱਚ, ਆਪਣੀ ਸਰੀਰਕ ਮਿਹਨਤ ਲਾਈ ਹੈ, ਅੱਜ ਉਹ ਕਣਕ ਨੇ ਆਖਰਕਾਰ ਫਲ ਵੀ ਤੇ ਦੇਣਾ ਹੀ ਆ ਨਾ। ਪਰ ਜਿਹੜਾ ਧਿਆਨ ਹੀ ਨਾ ਦਵੇ ਉਸ ਪਾਸੇ ਨੂੰ, ਹੁਣ ਨਾਮ ਵੀ ਜਪੀ ਜਾਵੇ ਤੇ ਕੁਕਰਮ ਵੀ ਕਰੀ ਜਾਵੇ, ਸਾਰੀ ਗੱਲ ਦੇ ਧਿਆਨ ਦੇ ਨਾਲ ਹੀ ਫਸਲ ਪਲਦੀ ਏ। ਕਿਵੇਂ ਕਿੰਨੇ ਦਿਨਾਂ ਬਾਅਦ ਪਾਣੀ ਦੇਣਾ ਆ, ਕਿੰਨੇ ਬਾਅਦ ਦਿਨਾਂ ਬਾਅਦ ਉਹਨੂੰ ਛਿੜਕਾਵ ਕਰਨਾ ਦਵਾਈ ਦਾ, ਖਾਦ ਪਾਉਣੀ ਹੈ, ਸਾਰਾ ਧਿਆਨ ਰੱਖਿਆ ਜਾਂਦਾ ਆ। ਐਵੇਂ ਨਹੀਂ ਕਿ ਜਦੋਂ ਮਰਜ਼ੀ ਜੋ ਮਰਜ਼ੀ ਕਰੀ ਜਾਣਾ। ਇਹ ਸਾਰੀ ਗੱਲ ਧਿਆਨ ਵਿੱਚ ਰੱਖ ਕੇ ਹੀ। ਇਸੇ ਤਰ੍ਹਾਂ ਮਹਾਰਾਜ ਵੀ ਸਾਨੂੰ ਸਮਝਾਉਂਦੇ ਨੇ ਕਿ ਨਾਮ ਵੀ ਜਪਣਾ ਤੇ ਤੇਰੀ ਸੁਰਤ ਵੀ ਬੜੀ ਇਕਾਗਰ ਹੋਣੀ ਚਾਹੀਦੀ ਆ। ਪ੍ਰਭ ਕੀ ਉਸਤਤ ਕਰੋ ਸੰਤ ਮੀਤ, ਤੇ ਕਹਿੰਦੇ ਸਾਵਧਾਨ ਇਕਾਗਰ ਚੀਤ। ਤੇਰਾ ਮਨ ਇਕਾਗਰ ਹੋਣਾ ਚਾਹੀਦਾ ਆ। ਤੇ ਜਿੰਨਾ ਚਿਰ ਮਨ ਨਹੀਂ ਇਕਾਗਰ ਹੁੰਦਾ, ਓਨਾ ਚਿਰ ਸਾਡੀ ਜਿਹੜੀ ਹੈ ਉਹ ਨੇਮ ਹੀ ਬਣਿਆ ਰਹਿੰਦਾ ਆ। ਆਈ ਜਾਂਦੇ ਆ, ਜਪੀ ਜਾਂਦੇ ਆ, ਪਰ ਉਹ ਪ੍ਰੇਮ ਵਿੱਚ ਕਨਵਰਟ ਨਹੀਂ ਹੁੰਦਾ। ਇਸ ਕਰਕੇ ਆਏ ਆ, ਲਾਹਾ ਲਿਆ ਕਰੀਏ। ਤੇ ਜਿਹੜੇ ਜੀਵ ਨੇ ਨਾਮ ਜਪਣ ਵਾਲੇ, ਪਰਮਾਤਮਾ ਉਹਨਾਂ ਦੇ ਹਿਰਦਿਆਂ ਨੂੰ ਠੰਡ ਪਾਉਂਦਾ ਆ।
ਤੇ ਜਿਹੜੇ ਲੋਕ ਨੇ ਨਾਮ ਤੋਂ ਵਾਂਝੇ ਰਹਿੰਦੇ ਨੇ, ਤੇ ਸਤਿਗੁਰੂ ਜੀ ਕਹਿੰਦੇ ਨੇ, ਜੇ ਬੰਦਿਆ ਤੂੰ ਸੰਸਾਰ ਤੇ ਆਣ ਕੇ ਨਾਮ ਹੀ ਨਹੀਂ ਸੀਗਾ ਜਪਣਾ, ਤੇ ਫਿਰ ਕੀ ਤੇਰਾ ਇਸ ਦੁਨੀਆ ਤੇ ਆਉਣਾ ਸੀਗਾ? ਤੇ ਸਤਿਗੁਰੂ ਜੀ ਕਹਿੰਦੇ ਐਸੀ ਮਾਂ ਦੀ ਕੁੱਖ ਸੁੰਜੀ ਰਹਿ ਜਾਂਦੀ ਜਿਹੜਾ ਜੀ ਆਣ ਕੇ ਇੱਥੇ ਨਾਮ ਨਹੀਂ ਜਪਦਾ, ਕਿਉਂਕਿ ਇਹ ਸੰਸਾਰ ਵਣਜ ਕਰਨ ਵਾਸਤੇ ਨਾਮ ਦਾ ਆ। ਇਹ ਦੁਨੀਆਦਾਰੀ ਦੇ ਵਿੱਚ ਰੰਗ ਤਮਾਸ਼ੇ ਵੇਖਣ ਲਈ ਨਹੀਂਗਾ। ਇਹ ਅੱਖਾਂ ਨਹੀਂ ਜੇ ਰੱਜਦੀਆਂ, ਅੱਖੀ ਵੇਖਣਾ ਰੱਜੀਆਂ ਬਹੁ ਰੰਗ ਤਮਾਸ਼ੇ। ਇਹ ਤੇ ਤਮਾਸ਼ੇ ਨਿੱਤ ਦੇ ਹੀ ਬਣਦੇ ਜਾ ਰਹੇ ਨੇ, ਨਵੇਂ ਤੋਂ ਨਵਾਂ ਤਮਾਸ਼ਾ ਮੋਬਾਈਲਾਂ ਤੇ ਆਈ ਜਾ ਰਿਹਾ, ਆਪਾਂ ਵੇਖ ਕੇ ਸਮਾਂ ਬਰਬਾਦ ਕਰੀ ਜਾ ਰਹੇ ਹਾਂ। ਤੇ ਸਤਿਗੁਰੂ ਜੀ ਕਹਿੰਦੇ ਨੇ, ਜਿਨ ਹਰ ਹਿਰਦੇ ਨਾਮ ਨਾ ਬਸਿਓ ਤਿਨ ਮਾਤ ਕੀਜੈ ਹਰ ਬਾਂਝਾ। ਉਹ ਬਾਝ ਰਹਿ ਜਾਂਦੀ ਮਾਂ ਚੰਗਾ ਸੀਗਾ, ਇਹਦੇ ਨਾਲੋਂ ਉਹਦੀ ਕੁੱਖ ਸੁੰਨੀ ਰਹਿ ਜਾਂਦੀ ਜਿਹਨੇ ਆ ਕੇ ਹਿਰਦੇ ਵਿੱਚ ਨਾਮ ਨਹੀਂ ਵਸਾਇਆ ਤੇ ਜਪਿਆ ਨਹੀਂ ਸਤਨਾਮ ਸ੍ਰੀ। ਆਪਾਂ ਵੱਡੇ ਭਾਗਾਂ ਵਾਲੇ ਆ, ਸਾਰੇ ਹੀ ਮਿਲ ਕੇ ਭੈਣ ਭਰਾਵਾਂ ਦੀ ਤਰ੍ਹਾਂ ਬਾਬਾ ਬੁੱਢਾ ਸਾਹਿਬ ਜੀ ਨੂੰ ਨਿਤ ਨਿਤ ਹੀ ਅੰਮ੍ਰਿਤ ਵੇਲੇ ਉੱਠ ਕੇ ਨਤਮਸਤਕ ਹੁੰਦੇ ਆ। ਇਹਨਾਂ ਘੜੀਆਂ ਦਾ ਲਾਹਾ ਲਿਆ ਕਰੀਏ, ਕਿਉਂਕਿ ਰੱਬ ਦਾ ਨਾਂ ਆ ਜਿਹੜਾ, ਪਰਮਾਤਮਾ ਦਾ ਨਾਂ ਆ ਜਿਹੜਾ, ਉਹ ਬੜਾ ਸਾਡੇ ਵਾਸਤੇ ਲਾਹੇਵੰਦ ਆ। ਸਤਿਗੁਰੂ ਜੀ ਕੀ ਕਹਿੰਦੇ ਨੇ? ਉਹ ਕਲਯੁਗ ਤਤੀਆਂ ਹਵਾਵਾਂ ਵਾਲਾ, ਹਰੀ ਦਾ ਨਾਮ ਠੰਡਾ ਲੱਗਦਾ ਆ। ਕਲਯੁਗ ਤਤੀਆਂ ਹਵਾਵਾਂ ਵਾਲਾ, ਹਰੀ ਦਾ ਨਾਮ ਠੰਡਾ ਲੱਗਦਾ ਆ। ਪਿਆਰੇ ਜੀ ਹਰੀ ਦਾ ਨਾਮ ਠੰਡਾ ਲੱਗਦਾ, ਪਿਆਰੇ ਜੀ ਹਰੀ ਦਾ ਨਾਮ ਠੰਡਾ ਲੱਗਦਾ।
ਜਿਹੜਾ ਕਲਯੁਗ ਆ ਨਾ, ਜਿਹੜਾ ਉਹਦੇ ਨਾਲ ਜੁੜਿਆ ਰਹਿੰਦਾ, ਉਹਦੇ ਕੀਤੇ ਹੋਏ ਕਰਮਾਂ ਨਾਲ ਜੁੜਿਆ ਰਹਿੰਦਾ, ਉਹ ਤਪਦਾ ਹੀ ਰਹਿੰਦਾ ਆ। ਉਹਦੇ ਕੋਲ ਭਾਵੇਂ ਦੁਨੀਆ ਦੇ ਅਨੇਕਾਂ ਪਦਾਰਥ ਨੇ, ਸੁੱਖ ਦੇ ਸਾਧਨ ਨੇ, ਪਰ ਉਹ ਕਦੀ ਚੈਨ ਨਾਲ ਨਹੀਂ ਬੈਠ ਸਕਦਾ। ਸੁੱਖ ਕਿਵੇਂ ਮਿਲ ਸਕਦਾ ਆ? ਉਹਨੇ ਕਦੀ ਸੰਗਤ ਵਿੱਚ ਜਾ ਕੇ ਜਪਿਆ ਹੀ ਨਹੀਂ ਸਤਨਾਮ ਸ੍ਰੀ। ਉਹਦੀ ਜ਼ਿੰਦਗੀ ਦੇ ਵਿੱਚ ਕਦੀ ਲਾਹਾ ਲੈਣ ਦਾ ਮੌਕਾ ਆਇਆ ਹੀ ਨਹੀਂਗਾ। ਤੇ ਵੇਖੋ, ਜੇ ਹਰੀ ਦਾ ਨਾਂ ਠੰਡਾ ਲੱਗਦਾ ਤੇ ਆਪਾਂ ਠੰਡ ਦੀ ਕਿਤੇ ਪਰਵਾਹ ਸੰਗਤ ਕਰਦੀ ਹੈ? ਬਾਬੇ ਬੁੱਢੇ ਸਾਹਿਬ ਦੀ ਕਿਰਪਾ ਨਾਲ ਕਿੰਨੀ ਧੁੰਦ ਪਈ ਹੈ, ਕਿੰਨੀ ਠੰਡ ਪੈ ਰਹੀ ਹੈ, ਤੇ ਅਸੀਂ ਫਿਰ ਵੀ ਗੱਜ ਗੱਜ ਕੇ ਬੋਲ ਰਹੇ ਹਾਂ ਸਤਨਾਮ ਸ੍ਰੀ। ਇੰਨੀ ਧੁੰਦ ਆ ਕਿ ਫੌਜੀ ਸਾਹਿਬ ਪਿੱਛੇ ਕਹਿ ਰਹੇ ਕਿ ਸੰਗਤ ਵੀ ਵੱਟ ਰਾਹੀਂ ਆ ਰਹੀ ਹੈ, ਵੱਟ ਤੇ ਤੁਰੀ ਆਉਂਦੀ ਆ, ਤੇ ਤੇ ਆ ਰਹੀ ਸੀ ਸੰਗਤ ਸੜਕ ਤੇ ਵੱਡੀ ਤੇ। ਵੇਖੋ, ਇੰਨੀ ਠੰਡ ਧੁੰਦ ਦੇ ਵਿੱਚ ਪਤਾ ਵੀ ਨਹੀਂ ਲੱਗਦਾ, ਤੇ ਫਿਰ ਵੀ ਆ ਰਾਹੋਂ ਕਰਾਹੇ ਪੈ ਜਾਂਦੇ ਨੇ, ਪਰ ਫਿਰ ਵੀ ਬਾਬੇ ਬੁੱਢੇ ਦਾ ਖਹਿੜਾ ਨਹੀਂ ਛੱਡਣਾ। ਇਹ ਆ ਪਿਆਰ। ਪਰ ਜੇ ਕਿਤੇ ਆਣ ਕੇ ਨਾਮ ਨਾਲ ਜੁੜੇ ਰਹੇ, ਸਿਮਰਨ ਨਾਲ ਜੁੜੇ ਰਹੇ, ਫਿਰ ਤੇ ਬੜਾ ਵੱਡਾ ਲਾਹਾ ਆ। ਫਿਰ ਪਿਛਲੇ ਕੀਤੇ ਹੋਏ ਪਾਪਾਂ ਤੇ ਸਤਿਗੁਰੂ ਜੀਆਂ ਨੇ ਪਰਦੇ ਪਾ ਦੇਣੇ, ਕੀਤੇ ਹੋਏ ਕੁਕਰਮਾਂ ਤੇ ਸਤਿਗੁਰੂ ਜੀਆਂ ਨੇ ਕੱਜ ਦੇਣੇ ਨੇ ਉਹ ਗੁਨਾਹ। ਪਿਛਲੇ ਔਗਣ ਬਖਸ਼ ਲਏ ਪ੍ਰਭ ਆਗੇ ਮਾਰਗ। ਪਿਛਲੇ ਔਗਣਾਂ ਤੇ ਉਹਨਾਂ ਨੇ ਪਰਦਾ ਪਾ ਕੇ ਸਾਨੂੰ ਨਵੇਂ ਸਿਰੇ ਤੋਂ ਭਗਤੀ ਨਾਲ ਜੋੜ ਦੇਣਾ ਆ, ਸੇਵਾ ਦੇ ਨਾਲ ਜੋੜ ਦੇਣਾ ਆ। ਪਤਾ ਕੀ ਹੁੰਦਾ ਦੁਨੀਆ ਵਿੱਚ? ਅੱਜ ਵੀ ਜੇ ਕੋਈ ਆਪਣਾ ਕੰਮ ਕਾਜ ਕਿਸੇ ਪਾਸੇ ਜਾਣਾ ਹੋਵੇ ਜਾਂ ਕਿਸੇ ਨੇ ਵਿਦੇਸ਼ ਵਿੱਚ ਜਾਣਾ ਹੋਵੇ, ਉਹਦਾ ਰਿਕਾਰਡ ਚੈੱਕ ਕੀਤਾ ਜਾਂਦਾ ਹੈ ਕਿ ਪਿੱਛੇ ਕੋਈ ਇਹਦੇ ਤੇ ਕ੍ਰਿਮੀਨਲ ਕੇਸ ਨਹੀਂ ਚੱਲਦਾ, ਇਨਕੁਆਇਰੀ ਪੁਲਿਸ ਕਰਦੀ ਹੈ। ਪਰ ਇੱਧਰ ਸਾਡਾ ਬਾਪੂ ਕਿੱਡਾ ਦਿਆਲੂ ਕਿਰਪਾਲੂ ਆ, ਉਹ ਪਿਛਲੇ ਗੁਨਾਹ ਬਖਸ਼ ਦਿੰਦਾ ਆ ਤੇ ਫਿਰ ਨਵੇਂ ਸਿਰੇ ਤੋਂ ਸਾਡੀ ਜ਼ਿੰਦਗੀ ਸ਼ੁਰੂ ਕਰ ਦਿੰਦਾ ਆ। ਐਡਾ ਪਿਓ ਕਿਤੇ ਲੱਭਣਾ? ਇਹ ਐਸਾ ਸੰਸਾਰ ਤੇ ਦੁਨੀਆ ਤੇ ਬਾਪ ਕੋਈ ਹੋ ਨਹੀਂ ਸਕਦਾ।
ਇਸ ਕਰਕੇ ਸਾਰੀ ਸੰਗਤ ਲਾਹਾ ਲਿਆ ਕਰੀਏ। ਜੇ ਅੰਮ੍ਰਿਤ ਵੇਲੇ ਉੱਠਦੇ ਆ, ਹਰ ਸਵਾਸ ਨਾਲ ਜਪਿਆ ਕਰੀਏ, ਵਾਹਿਗੁਰੂ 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 ਵਾਹਿਗੁਰੂ। ਸਵਾਸ ਸਵਾਸ ਸਾਡਾ ਐਵੇਂ ਸਿਮਰਨ ਚੱਲਦਾ ਰਵੇ, ਕਦਮ ਕਦਮ ਨਾਲ ਸਿਮਰਨ ਚੱਲਦਾ ਰਵੇ, ਕਿਉਂਕਿ ਸਤਿਗੁਰੂ ਧੰਨ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਬਾਣੀ ਰਾਹੀਂ ਉਪਦੇਸ਼ ਕਰਦੇ ਨੇ ਕਿ ਇਹ ਨਾਮ ਦੀ ਕੋਈ ਕੀਮਤ ਨਹੀਂਗੀ, ਇਹ ਨਾਮ ਦੀ ਕੋਈ। ਸਤਿਗੁਰੂ ਜੀ ਕੀ ਕਹਿੰਦੇ ਨੇ ਧਨਾਸਰੀ ਰਾਗ ਦੇ ਵਿੱਚ ਕਿ ਨਾਵੇਂ ਕੀ ਕੀਮਤ ਕਹੀ ਨਾ ਜਾਏ। ਇਹ ਦੁਨੀਆ ਦੇ ਪਦਾਰਥ, ਇਹ ਖਾਣ ਪੀਣ ਦੇ ਪਦਾਰਥ, ਇਹ ਦੁਨੀਆ ਦੀ ਮਾਇਆ ਦੇ ਨਾਲ ਤੁਸੀਂ ਖਰੀਦ ਸਕਦੇ ਹੋ। ਇਹ ਮਾਇਆ ਆ ਜਿਹੜੀ, ਇਹਦੇ ਨਾਲ ਪਦਾਰਥ ਖਰੀਦੇ ਜਾ ਸਕਦੇ ਨੇ, ਪਰ ਜਿਹੜਾ ਨਾਮ ਆ ਉਹਦੇ ਕੋਈ ਕੀਮਤ ਹੀ ਨਹੀਂ ਗੀ। ਹੁਣ ਜਿਹੜਾ ਸ਼ਾਹੂਕਾਰ ਆ, ਕੋਈ ਧਨਾੜ ਆਦਮੀ ਆ, ਉਹ ਕਿਸੇ ਨੂੰ ਕਹਿ ਦੇਵੇ ਕਿ ਆਲੇ ਮੇਰੇ ਨਾਂ ਦਾ ਤੂੰ ਮਾਇਆ ਲੈ ਲੈ ਤੇ ਚਾਲੀ ਦਿਨ ਦੀ ਯਾਤਰਾ ਕਰ ਲਾ ਤੇ ਉਹਦਾ ਲਾਹਾ ਮੈਨੂੰ ਮਿਲ ਜਾਵੇ, ਇਹ ਨਹੀਂ ਹੋ ਸਕਦਾ।
ਜਿਹੜਾ ਖਾਵੇਗਾ ਉਹੀ ਲਾਹਾ ਲਵੇਗਾ, ਉਹਨੂੰ ਹੀ ਸਵਾਦ ਦਾ ਪਤਾ ਲੱਗੇਗਾ। ਉਹ ਵੱਖਰੀ ਗੱਲ ਆ ਕਿ ਰੱਬ ਤਰਸ ਕਰ ਦੇਵੇ ਤੇ ਉਹਦੀ ਅਰਦਾਸ ਪੂਰੀ ਹੋ ਜਾਵੇ। ਉਹ ਨਿੱਤ ਹੀ ਅਰਦਾਸ ਕਰੇ, ਤਰਲਾ ਲਵੇ ਕਿ ਬਾਬਾ ਕਿਰਪਾ ਕਰ, ਉਹਨੂੰ ਵੀ ਆਪਣੇ ਚਰਨਾਂ ਨਾਲ ਜੋੜ ਲੈ, ਉਹ ਵੀ ਤੇਰੀ ਸੰਗਤ ਨਾਲ ਜੁੜ ਜਾਵੇ। ਉਹ ਵੱਖਰੀ ਗੱਲ ਹੈ। ਤੇ ਸਤਿਗੁਰੂ ਫਿਰ ਤਰਸ ਕਰਕੇ ਥੋੜਾ ਕਿਣਕਾ ਉਹਦੇ ਜਪੇ ਹੋਏ ਨਾਂ ਦੇ ਵਿੱਚੋਂ ਉਹਦੀ ਝੋਲੀ ਵਿੱਚ ਪਾ ਦਿੰਦੇ ਨੇ। ਇਸੇ ਕਰਕੇ ਸਤਿਗੁਰੂ ਜੀ ਕਹਿੰਦੇ ਨੇ, ਸੰਤਾਂ ਦੀ ਸੰਗਤ ਕਰਨੀ ਹੈ, ਰੱਬ ਦੇ ਪਿਆਰਿਆਂ ਦੀ ਸੰਗਤ ਕਰਨੀ ਹੈ, ਤੇ ਉਹ ਜਦੋਂ ਕਿਤੇ ਔਖੀ ਘਾਟੀ ਆਵੇਗੀ, ਔਖਾ ਸਮਾਂ ਆਵੇਗਾ, ਤੇ ਸਾਧੂ ਤੇਰਾ ਗਹਿਣੇ ਦੀ ਤਰ੍ਹਾਂ ਸਾਥ ਨਿਭਾਉਣਗੇ। ਬਾਣੀ ਵਿੱਚ ਪੜ੍ਹਦੇ ਨਾ, ਸੰਤ ਹਮਾਰਾ ਗਹਿਣਾ। ਜਿੱਥੇ ਨਾਮ ਆ ਗਹਿਣਾ, ਉਥੇ ਸੰਤ ਵੀ ਗਹਿਣਾ ਆ। ਸਾਧੂਆਂ ਨੂੰ ਵੀ ਸਤਿਗੁਰੂ ਜੀ ਵਡਿਆਉਂਦੇ ਨੇ ਕਿ ਕਿਤੇ ਉਹਦੀ ਜੇ ਤੇਰੀ ਕੀਤੀ ਅਰਦਾਸ ਨਾ ਉੱਥੇ ਪਹੁੰਚੇ ਤੇ ਉਹਨਾਂ ਦੀ ਤਾਰ ਮੇਰੇ ਨਾਲ ਮਿਲੀ ਹੋਈ ਹੈ। ਕਿਉਂਕਿ ਜਿਸ ਫੋਨ ਵਿੱਚ ਸਿਮ ਦੇ ਵਿੱਚ ਪੈਸੇ ਨਾ ਹੋਵਣ ਤੇ ਉਹਦੇ ਤੋਂ ਨਾ ਗੱਲ ਹੁੰਦੀ ਹੋਵੇ ਤੇ ਆਪਾਂ ਦੂਸਰੇ ਦਾ ਫੋਨ ਲੈ ਲੈਂਦੇ ਆ, ਦੂਸਰੇ ਦੇ ਫੋਨ ਤੋਂ ਗੱਲ ਉੱਥੇ ਪਹੁੰਚ ਜਾਂਦੀ ਹੈ, ਕਿਉਂਕਿ ਉਹਦਾ ਕਨੈਕਸ਼ਨ ਜੁੜਿਆ ਟਾਵਰ ਦੇ ਨਾਲ। ਇਸੇ ਤਰ੍ਹਾਂ ਸਾਡਾ ਜਿਹੜਾ ਨਹੀਂ ਗੱਲ ਬਣਦੀ ਤੇ ਰੱਬ ਦੇ ਪਿਆਰਿਆਂ ਦੀ ਸੰਗਤ ਕਰਕੇ ਆਪਣੇ ਜੀਵਨ ਦਾ ਅਸੀਂ ਭਲਾ ਕਰ ਸਕਦੇ ਹਾਂ। ਜਿੱਥੇ ਸੰਤ ਨੇ ਗਹਿਣਾ, ਉੱਥੇ ਸਤਿਗੁਰੂ ਜੀ ਕਹਿੰਦੇ ਨੇ, ਨਾਮ ਨੀ ਜਿੰਦੇ ਔਖੀ ਵੇਲੇ ਦਾ ਗਹਿਣਾ, ਨਾਮ ਨੀ ਜਿੰਦੇ ਔਖੀ ਵੇਲੇ ਦਾ ਗਹਿਣਾ। ਉਹਨੂੰ ਪਿੱਛੇ ਕਰੋ। ਨਾਮ ਨੀ ਜਿੰਦੇ ਔਖੀ ਵੇਲੇ ਦਾ ਗਹਿਣਾ, ਨਾਮ ਨੀ ਜਿੰਦੇ ਔਖੀ ਵੇਲੇ ਦਾ ਗਹਿਣਾ। ਔਖੀ ਵੇਲੇ ਦਾ ਗਹਿਣਾ, ਔਖੀ ਵੇਲੇ ਦਾ ਗਹਿਣਾ। ਨਾਮ ਨੀ ਜਿੰਦੇ ਔਖੀ ਵੇਲੇ ਦਾ ਗਹਿਣਾ, ਨਾਮ ਨੀ ਜਿੰਦੇ ਔਖੀ ਵੇਲੇ ਦਾ ਗਹਿਣਾ।
ਤੇ ਸਤਿਗੁਰੂ ਜੀ ਕਹਿੰਦੇ ਨਾਮ ਦੀ ਕੀਮਤ ਕੋਈ ਨਹੀਂ ਗੀ। ਇਹ ਜਿਹੜਾ ਤੁਸੀਂ ਜਪ ਰਹੇ ਹੋ ਨਾ, ਜਿਹੜਾ ਸੰਗਤ ਨਾਲ ਰਲ ਕੇ ਉਹਦੀ ਯਾਦ 'ਚ ਜੁੜੇ ਹੋ ਤੇ ਧਿਆਨ ਉਹਦੇ ਚਰਨਾਂ ਦਾ ਧਰ ਕੇ ਜਪ ਰਹੇ ਹੋ, ਸਤਨਾਮ ਸ੍ਰੀ, ਇਹ ਕਿਤੇ ਉਹ ਮੁੱਲ ਨਹੀਂ ਖਰੀਦਿਆ ਜਾਣਾ, ਇਹ ਬਾਜ਼ਾਰਾਂ ਦੁਕਾਨਾਂ ਤੋਂ ਨਹੀਂ ਜੇ ਖਰੀਦਿਆ ਜਾਣਾ। ਇਸੇ ਕਰਕੇ ਕਹੀਦਾ ਆ, ਸੰਗਤ ਪ੍ਰਸ਼ਾਦ ਲਿਆਉਂਦੀ ਆ, ਜਿੰਨਾ ਹੁੰਦਾ ਓਨਾ ਹੀ ਛਕਿਆ ਕਰੀਏ। ਘਰਾਂ ਨੂੰ ਖੜਨ ਦੀ ਲਾਲਸਾ ਨਾ ਰੱਖੀਏ ਮਨਾਂ ਵਿੱਚ, ਉਹ ਤੇ ਬਾਜ਼ਾਰ ਚੋਂ ਖਰੀਦਿਆ ਜਾ ਸਕਦਾ, ਪਰ ਇਹ ਨਾਮ ਜਦੋਂ ਉਹਨਾਂ ਨੂੰ ਉਹਦੇ ਵੱਟੇ ਦੇਣਾ ਪੈਣਾ ਆ, ਇਹ ਸਿਮਰਨ ਦੀਆਂ ਘੜੀਆਂ ਉਹਨਾਂ ਨੂੰ ਦੇਣੀਆਂ ਪੈਣੀਆਂ ਜਿਨ੍ਹਾਂ ਨੇ ਤੁਹਾਡੇ ਵਾਸਤੇ ਕੁਝ ਛਕਣ ਛਕਾਉਣ ਲਈ ਲਿਆਂਦਾ ਆ। ਪਰ ਜੇ ਆਪਾਂ ਉਹਨੂੰ ਛਕਾਂਗੇ ਪ੍ਰਸ਼ਾਦ ਸਮਝ ਕੇ, ਤੇ ਉਹਨੇ ਸਾਡੇ ਅਨੇਕਾਂ ਹੀ ਦੁੱਖੜੇ ਕੱਟ ਦੇਣੇ ਨੇ। ਤੇ ਜੇ ਕਹੀਏ ਕਿ ਜਿਹੜੇ ਘਰਾਂ ਦੇ ਵਿੱਚ ਰਜਾਈਆਂ ਤਾਣ ਕੇ ਸੁੱਤੇ ਨੇ, ਨਾ ਉਹਨਾਂ ਦਾ ਰੱਬ ਦੇ ਨਾਲ ਕੋਈ ਪਿਆਰ, ਨਾ ਕੋਈ ਰੱਬ ਨਾਲ ਸਾਂਝ, ਉਹਨਾਂ ਵਾਸਤੇ ਲੈ ਕੇ ਜਾਈਏ ਤੇ ਉਹਨਾਂ ਦੀ ਜਿਹੜੀ ਮੱਤ ਮਲੀਨ ਹੋਣੀ ਹੈ। ਕਿਉਂਕਿ ਸਤਿਗੁਰੂ ਜੀ ਕੀ ਕਹਿੰਦੇ ਨੇ, ਬੰਦਿਆ ਅੱਜ ਤੂੰ ਗੁਰੂ ਦੀ ਬਾਣੀ ਨਾਲ ਜੁੜਿਆ ਆ ਤੇ ਆਪਣੇ ਜੀਵਨ ਦੀਆਂ ਜਾਚਾਂ ਸਿੱਖ। ਜੀਵਨ ਦੇ ਵਿੱਚ ਐਵੇਂ ਨਾ ਇਸ ਤਰ੍ਹਾਂ ਦੇ ਕਰਮ ਕਰੀਂ ਕਿ ਜਿੰਨਾ ਤੂੰ ਨਾਮ ਜਪਿਆ ਉਹ ਗਵਾਚਦਾ ਹੀ ਜਾਵੇ, ਉਹਨੂੰ ਵਾੜ ਲਾ ਕੇ ਰੱਖ। ਇਸ ਕਰਕੇ ਜਿੱਥੇ ਆਪਾਂ ਆਉਂਦੇ ਆ ਉੱਥੇ ਸਤਿਗੁਰੂ ਜੀ ਕਹਿੰਦੇ ਨੇ, ਬੰਦਿਆ ਤੂੰ ਨਾਮ ਦਾ ਲਾਹਾ ਲੈ ਰਿਹਾ ਆ ਤੇ ਜੀਵਨ ਦੀਆਂ ਜੁਗਤਾਂ ਵੀ ਆਪਣੇ ਜੀਵਨ ਵਿੱਚ ਲਾਜ਼ਮੀ ਰੱਖ। ਇਹ ਨਾਮ ਬੜਾ ਕੀਮਤੀ ਹੈ, ਇਹਦੀ ਕੀਮਤ ਕੋਈ ਨਹੀਂ ਹੋ, ਇਹਦੀ ਕੀਮਤ ਨਾ ਕੋਈ ਭਰ ਹੀ ਸਕਦਾ ਆ। ਜਿਨ੍ਹਾਂ ਨੂੰ ਪਤਾ ਸੀਗਾ ਉਹਨਾਂ ਨੇ ਸਿਰਾਂ ਤੇ ਆਪਣੇ ਖੋਪਰ ਲਵਾ ਲਏ, ਉਹਨਾਂ ਨੇ ਬੰਦ ਬੰਦ ਕਟਵਾ ਲਏ, ਉਹਨਾਂ ਨੇ ਆਪਣੇ ਛਾਤੀ ਨਾਲ ਲੱਗੇ ਹੋਏ ਦੁੱਧ ਚੁੰਘਦੇ ਬੱਚਿਆਂ ਦੇ ਟੋਟੇ ਕਰਾ ਕੇ ਗਲਾਂ ਵਿੱਚ ਹਾਰ ਪਵਾ ਲਏ। ਜਿਨ੍ਹਾਂ ਨੂੰ ਨਾਮ ਦੀ ਕੀਮਤ ਦਾ ਪਤਾ ਲੱਗ ਗਿਆ ਕਿ ਇਹ ਨਹੀਂ ਮਿਲਿਆ ਲੱਭਿਆ ਲੱਭਦਾ। ਅੱਜ ਸਤਿਗੁਰੂ ਬਾਜਾਂ ਵਾਲਾ ਤਰੁੱਠਾ ਆ ਸਾਡੇ ਤੇ, ਬਾਬਾ ਬੁੱਢਾ ਤਰੁੱਠਾ ਆ ਤੇ ਜਪ ਰਹੇ ਆ ਸਤਨਾਮ ਸ੍ਰੀ। ਸਤਿਗੁਰੂ ਜੀ ਕਿੱਡਾ ਵੱਡਾ ਸਾਨੂੰ ਰੁਤਬਾ ਦੇ ਰਹੇ ਨੇ। ਕਹਿੰਦੇ ਨੇ ਸੇ ਜਨ ਧੰਨ, ਸੇ ਜਨ ਧੰਨ ਜਿਨ ਇੱਕ ਨਾਮ ਲਿਵ ਲਾਏ। ਜਿਨ੍ਹਾਂ ਨੇ ਇੱਕ ਪਰਮੇਸ਼ਰ ਦੇ ਨਾਲ ਲਿਵ ਨੂੰ ਜੋੜਿਆ, ਕਹਿੰਦੇ ਉਹ ਜਨ ਧੰਨ ਨੇ।
ਉਹ ਜੀਵ ਧੰਨ ਨੇ, ਵੱਡੇ ਭਾਗਾਂ ਵਾਲੇ ਨੇ ਜਿਹੜੇ ਇੱਕ ਦੀ ਟੇਕ ਰੱਖਦੇ ਨੇ। ਇਹ ਨਾ ਹੁੰਦੀ ਹੋਵੇ ਕਿ ਮਨ ਵਿੱਚ ਪ੍ਰਣ ਕੀਤਾ ਹੋਵੇ ਕਿ ਇਕਤਾਲੀ ਦਿਨ ਮੈਂ ਯਾਤਰਾ ਕਰਨੀ ਕਰਨੀ ਹੈ, ਮੈਂ ਬਾਬੇ ਬੁੱਢੇ ਦੇ ਜਾਣਾ ਹੀ ਜਾਣਾ ਆ, ਤੇ ਕੱਲ ਵੀਰਵਾਰ ਦੇ ਦਿਨ ਪੀਰਾਂ ਦੀਆਂ ਜਗ੍ਹਾ ਤੇ ਤੇਲ ਪਾਉਂਦਾ ਫਿਰਦਾ ਹੋਵੇ, ਮੱਥੇ ਟੇਕਦਾ ਹੋਵੇ। ਸਤਿਗੁਰੂ ਕਹਿੰਦੇ ਨਹੀਂ, ਗੱਲ ਨਹੀਂ ਬਣਨੀ, ਇੱਕ ਦੇ ਨਾਲ ਲਿਵ ਜੁੜੀ ਹੋਵੇ, ਕਿਉਂਕਿ ਸਾਡਾ ਰੱਬ ਇੱਕ ਆ। ਬਾਣੀ ਸਾਨੂੰ ਇਸ ਗੱਲ ਦਾ ਹਵਾਲਾ ਦਿੰਦੀ ਹੈ, ਸਾਹਿਬ ਮੇਰਾ ਏਕੋ ਹੈ, ਭਾਈ ਏਕੋ ਹੈ। ਇਹ ਮੇਰੇ ਭਾਈਓ ਬੜੇ ਪਿਆਰ ਦੇ ਨਾਲ ਸਮਝਾਇਆ, ਇੱਕ ਹੀ ਹੈ। ਇਸ ਕਰਕੇ ਉਸ ਪਰਮਾਤਮਾ ਦੇ ਨਾਲ ਹੀ ਜੁੜਨਾ ਆ ਜਿਹੜਾ ਸਾਡੀ ਰੱਖਿਆ ਕਰਦਾ ਆ, ਜਿਹੜਾ ਸਾਡੀ ਬਾਂਹ ਫੜਦਾ। ਬਾਬੇ ਬੁੱਢੇ ਤੋਂ ਵੱਡਾ ਕੋਈ ਹੋਰ ਹੋ ਸਕਦਾ ਆ ਜਿਹਨੇ ਇੰਨੇ ਸਤਿਗੁਰਾਂ ਦੇ ਦਰਸ਼ਨ ਦਿਦਾਰੇ ਕੀਤੇ? ਤੇ ਬਾਬੇ ਬੁੱਢਾ ਸਾਹਿਬ ਜੀ ਨੂੰ ਗੁਰੂ ਨਾਨਕ ਸਾਹਿਬ ਜੀਆਂ ਨੇ ਕਹਿ ਦਿੱਤਾ ਸੀ ਕਿ ਬੁੱਢਿਆ ਤੇਰੇ ਤੋਂ ਓਹਲੇ ਨਾ ਹੋਸਾਂ, ਤੇਰੇ ਤੋਂ ਓਹਲੇ ਨਹੀਂ ਹੋਵਾਂਗੇ, ਜਦੋਂ ਤੂੰ ਕਵੇਂਗਾ ਉਦੋਂ ਹੀ ਸਾਹਮਣੇ ਖੜ ਜਾਂਗੇ ਆਣ ਕੇ। ਇਸ ਕਰਕੇ ਸਾਰੀ ਸੰਗਤ ਲਾਹਾ ਲਿਆ ਕਰੀਏ, ਪ੍ਰਣ ਕਰੀਏ ਕਿ ਬਾਬੇ ਬੁੱਢੇ ਸਾਹਿਬ ਤੋਂ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਤੋਂ ਬਿਨਾਂ ਕਿਸੇ ਦੇ ਅੱਗੇ ਇਹ ਸੀਸ ਨਹੀਂ ਝੁਕੇਗਾ। ਝੁਕੇਗਾ ਤੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਅੱਗੇ ਝੁਕੇਗਾ। ਤੇ ਮੈਂ ਬੇਨਤੀ ਕਰ ਦੇਵਾਂ, ਜਿਨ੍ਹਾਂ ਘਰਾਂ ਦੇ ਵਿੱਚ ਕਈ ਵਾਰ ਮਜਬੂਰਨ ਸਾਨੂੰ ਮੰਨਣਾ ਪੈਂਦਾ ਆ, ਸਾਡੇ ਘਰਾਂ ਦੇ ਵਿੱਚ ਪੁਰਾਣੀਆਂ ਜਗ੍ਹਾ ਤੁਰੀਆਂ ਆਉਂਦੀਆਂ ਨੇ, ਸਾਡੇ ਵੱਡੇ ਵਡੇਰੇ ਤੇਲ ਪਾਉਂਦੇ ਆਉਂਦੇ ਨੇ, ਜਿਨ੍ਹਾਂ ਦੇ ਘਰਾਂ ਦੇ ਵਿੱਚ ਐਸਾ ਆ ਕੋਈ ਸਾਧੂ ਸੰਤ ਜਿਹੜਾ ਗੁਰੂ ਗ੍ਰੰਥ ਸਾਹਿਬ ਨਾਲ ਜੋੜਦਾ ਹੋਵੇ, ਨਾਮ ਦੀ ਕਮਾਈ ਵਾਲਾ ਹੋਵੇ, ਉਹਦੀ ਸੰਗਤ ਨਾਲ ਜੁੜੋ, ਉਹਦੇ ਚਰਨਾਂ ਵਿੱਚ ਫਰਿਆਦ ਲਾਓ, ਫਿਰ ਉਹ ਆਪਣੇ ਆਪ ਹੌਲੀ ਹੌਲੀ ਗੁਰੂ ਨਾਨਕ ਦੇ ਚਰਨਾਂ ਨਾਲ ਤੁਹਾਨੂੰ ਜੋੜ ਦੇਵੇਗਾ। ਇਹਨਾਂ ਦਾ ਖਹਿੜਾ ਛੱਡੀਏ, ਪੀਰਾਂ ਫਕੀਰਾਂ ਦੇਵੀ ਦੇਵਤਿਆਂ ਦਾ, ਗੁਰੂ ਨਾਨਕ ਦੇ ਚਰਨਾਂ ਦੇ ਹੋ ਜਾਈਏ, ਬਾਬੇ ਬੁੱਢੇ ਦੇ ਹੋ ਜਾਈਏ, ਇੱਕ ਵਾਰੀ ਉਹਦੇ ਨਾਲ ਲਿਵ ਜੋੜ ਲਈਏ। ਫਿਰ ਸਤਿਗੁਰੂ ਜੀ ਕਹਿੰਦੇ ਤੁਸੀਂ ਧੰਨ ਹੋ, ਤੁਹਾਨੂੰ ਧੰਨ ਕਿਹਾ ਜਾਂਦਾ ਆ। ਇਸ ਕਰਕੇ ਸਾਰੇ ਲਾਹਾ ਲਿਆ ਕਰੋ। ਸਤਿਗੁਰੂ ਜੀ ਚੜ੍ਹਦੀ ਕਲਾ ਕਰਨ, ਹਰ ਦੀਵਾਨੋਂ ਮੈਦਾਨੋਂ ਸਾਨੂੰ ਸਾਰਿਆਂ ਨੂੰ ਫਤਿਹ ਬਖਸ਼ਿਸ਼ ਕਰਕੇ ਆਪਣੇ ਚਰਨਾਂ ਨਾਲ ਜੋੜ ਕੇ ਰੱਖਣ। ਹੋਈਆਂ ਭੁੱਲਾਂ ਦੀ ਖਿਮਾ। ਆਓ ਬੜੇ ਅਦਬ ਸਤਿਕਾਰ ਦੇ ਨਾਲ ਗੱਜ ਵੱਜ ਕੇ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।